ਤੁਸੀਂ ਇਹ ਦੇਖੋ, ਇਹ ਸਕ੍ਰੈਚ ਹੈ।
ਹਾਂਜੀ।
ਜਦੋਂ ਕਸਟਮਰ ਇੱਥੇ ਆ ਕੇ ਸਕ੍ਰੈਚ ਕਰੂਗਾ ਤਾਂ ਇਹਦੇ ਵਿੱਚੋਂ ਇਨਾਮ ਹੈ ਜਿਹੜਾ ਉਹ ਨਿਕਲਣਾ ਹੀ ਨਿਕਲਣਾ।
ਹਾਂਜੀ। ਇਸ ਸਕ੍ਰੈਚ ਵਿੱਚੋਂ?
ਹਾਂਜੀ, ਇਹ ਸਕ੍ਰੈਚ ਦੇ ਵਿੱਚੋਂ।
ਠੀਕ ਹੈ।
ਉਹਦੇ ਕੋਲ ਕਟਾਉਣ ਨੂੰ ਨਹੀਂ ਕੋਈ ਆਈਟਮ ਹੈਗੀ, ਇਹਦੇ ਵਿੱਚ ਉਹਨੂੰ ਅਪ ਟੂ ਗਿਆਰਾਂ ਹਜ਼ਾਰ ਤੱਕ ਕੈਸ਼ਬੈਕ ਨਿਕਲਣੀ ਨਿਕਲਣਾ।
ਹਾਂਜੀ। ਗਿਆਰਾਂ ਹਜ਼ਾਰ ਰੁਪਏ ਤੱਕ।
ਹਾਂਜੀ, ਇਹ ਵੀ ਖਾਲੀ ਨਹੀਂ ਜਾਊਗਾ।
ਹਾਂਜੀ।
ਤੁਸੀਂ ਦੇਖੋ ਕਿੰਨੀ ਤਗੜੀ ਸਕੀਮ ਹੈ, ਇਹ ਵੀ ਖਾਲੀ ਨਹੀਂ ਜਾਂਦਾ, ਇਹ ਵੀ ਖਾਲੀ ਨਹੀਂ ਜਾਂਦਾ।
ਹਾਂਜੀ। ਕਈ ਵਾਰ ਇਦਾਂ ਹੁੰਦਾ ਨਾ ਵੀ ਕੂਪਨ ਹੁੰਦੇ ਨੇ ਵੀ ਖਾਲੀ ਵੀ ਅਗਲੀ ਵਾਰ ਮਤਲਬ ਕਿ ਉਹ ਕਰਦੇ ਟਰਾਈ ਕਰਦੇ ਆ ਵੀ ਖਾਲੀ ਹੋ ਜਾਂਦੇ ਨੇ।
ਖਾਲੀ ਚਲੇ ਜਾਂਦੇ। ਹਾਂਜੀ ਹਾਂ, ਹੁਣ ਇਹੀ ਤਾਂ ਸਾਡਾ ਰਿਕਾਰਡ ਹੈ ਜੀ ਕਿ ਆਹ ਦੇਖੋ, ਆਹ ਜਿਹੜਾ ਕੂਪਨ ਇੱਕ ਨਾਲ ਅਸੀਂ ਫ੍ਰੀ ਦੇਵਾਂਗੇ, ਇਹਦੇ ਵਿੱਚੋਂ ਵੀ ਇੱਕ ਸੌ ਇੱਕ ਪਰਸੈਂਟ ਉਹਨੂੰ ਗਿਫਟ ਨਿਕਲਣਾ ਹੀ ਨਿਕਲਣਾ ਹੈ।
ਇਹ ਵੀ ਓਕੇ।
ਇਹ ਵੀ ਖਾਲੀ ਨਹੀਂ ਜਾਊਗਾ। ਜਿਹੜਾ ਕਸਟਮਰ ਉਰੇ ਸਾਡੇ ਗੇੜਾ ਮਾਰਨ ਆ ਗਿਆ, ਸ਼ੋਰੂਮ 'ਚ ਸਾਡਾ ਸਮਾਨ ਦੇਖਣਾ ਹੈ, ਰੱਬ- ਰੱਬ ਦਾ ਰੂਪ ਹੁੰਦਾ ਹੈ ਕਸਟਮਰ ਜਿਹੜਾ ਗਾਹਕ ਗ੍ਰਾਹਕ ਹੁੰਦਾ ਹੈ, ਤਾਂ ਜਿਹੜਾ ਸਮਾਨ ਲੈ ਕੇ ਗਿਆ ਉਹਨੂੰ ਵੀ ਮਿਲਣਾ ਹੈ।
ਹੂੰ। ਹਾਂਜੀ। ਹਾਂਜੀ।
ਔਰ ਜਿਹੜਾ ਸਾਡੇ ਸ਼ਾਪਿੰਗ ਕਰਕੇ ਗਿਆ, ਇਹ ਇਕੱਤੀ ਮਾਰਚ ਨੂੰ ਅਸੀਂ ਮੋਟਰਸਾਈਕਲ ਕੱਢ ਰਹੇ ਹਾਂ।
ਇਕੱਤੀ ਮਾਰਚ ਮੋਟਰਸਾਈਕਲ।
ਹਾਂ, ਇਹ ਵੀ ਸੌ ਪਰਸੈਂਟ ਜਿਹੜਾ ਕੱਢਣਾ ਹੀ ਕੱਢਣਾ ਹੈ।
ਹਾਂਜੀ।
ਔਰ ਇਹ ਇਹ ਕੂਪਨ ਵੀ ਉਹਨੂੰ ਨਾਲ ਫ੍ਰੀ ਮਿਲੂਗਾ।
ਤੇ ਕੋਈ ਵੀ ਸਮਾਨ ਲੈ ਕੇ ਜਾਓ।
ਕੋਈ ਵੀ ਸਮਾਨ ਲੈ ਕੇ ਜਾਵੇ ਜੀ।
ਠੀਕ ਹੈ।
ਔਰ ਐਡੀ ਵੱਡੀ ਆਫਰ ਮੇਰਾ ਖਿਆਲ ਹੈ ਵੀ ਪੂਰੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋ ਰਹੀ ਹੈ।
ਹੂੰ।
ਸਰਹੰਦ ਸ਼ੋਰੂਮ ਦੇ ਵਿੱਚ ਆ ਜੇ ਸਾਡੇ, ਮੋਰਿੰਡਾ ਸ਼ੋਰੂਮ ਦੇ ਵਿੱਚ ਆ ਜੇ ਔਰ ਭਵਾਨੀਗੜ੍ਹ ਸ਼ੋਰੂਮ ਦੇ ਵਿੱਚ ਆ ਜੇ, ਭੀਖੀ ਸਾਡਾ ਕਮਿੰਗ ਸੂਨ ਦੇ ਵਿੱਚ ਹੈ, ਅਗਲੇ ਮਹੀਨੇ ਚੱਲ ਪਊਗਾ।
ਹੂੰ। ਹੂੰ।
ਤਾਂ ਇਹ ਸਾਰੇ ਸ਼ੋਰੂਮਾਂ ਦੇ ਵਿੱਚ ਇਹ ਜਿਹੜੀ ਸਕੀਮ ਅਸੀਂ ਲਾਗੂ ਕਰ ਦਿੱਤੀ ਗਈ ਹੈ।
ਠੀਕ ਹੈ ਜੀ।
ਕੋਈ ਵੀ ਆ ਰਿਹਾ ਤਾਂ ਇਹ ਨਾਲ ਸਕ੍ਰੈਚ ਕਰਕੇ ਲੈ ਕੇ ਜਾਵੇ, ਗਰੰਟੀ ਨਾਲ ਇਨਾਮ ਨਿਕਲਣੀ ਨਿਕਲਣਾ ਹੈ।
ਹੂੰ। ਹੂੰ।
ਜਿਹਦੇ ਕੋਲੇ ਕਟਾਉਣ ਨੂੰ ਨਹੀਂ ਹੈਗਾ, ਕੈਸ਼ਬੈਕ ਗਰੰਟੀ ਨਾਲ ਨਿਕਲਣੀ ਨਿਕਲਣਾ ਅਪ ਟੂ ਮੌਕੇ ਤੇ ਦਿੱਤਾ ਜਾਊਗਾ ਜੀ।
ਲੁਕਾਉਣੇ ਵਾਲੀ ਕੋਈ ਚੀਜ਼ ਨਹੀਂ, ਮੌਕੇ ਤੇ ਸਕ੍ਰੈਚ ਕੀਤੇ ਜਾਣਗੇ।
ਇੱਥੇ ਹੀ ਪਏ ਨੇ ਟੇਬਲ ਤੇ, ਜਦੋਂ ਗ੍ਰਾਹਕ ਆਵੇ ਉਹ ਦੇਖੇ ਵੀ ਉਹ ਜਿਹੜੇ ਜੋ ਕੈਸ਼ਬੈਕ ਨਿਕਲਦਾ ਜੀ ਉਹ ਕੂਪਨ, ਔਰ ਜਿਹੜੇ ਚੋਂ ਇਨਾਮ ਨਿਕਲਦਾ ਉਹ ਕੂਪਨ ਗਰੰਟੀ ਨਾਲ ਅਪ ਟੂ ਗਿਆਰਾਂ ਹਜ਼ਾਰ ਤੱਕ ਆਉਂਦਾ।
ਹੂੰ। ਤੇ ਜਿੱਦਾਂ ਕਸਟਮਰ ਸ਼ੋਰੂਮ ਦੇ ਵਿੱਚ ਮੋਰਿੰਡੇ ਇੱਥੇ ਪਹੁੰਚਣਗੇ, ਪੂਰਾ ਸਮਝਾਇਆ ਜਾਊਗਾ, ਪੂਰਾ ਟੀਮ ਵਰਕ ਹੋਊਗਾ ਜੀ।
ਪੂਰਾ ਟੀਮ ਵਰਕ ਹੋਊਗਾ। ਜਿਵੇਂ ਸਾਡੇ ਬ੍ਰਾਂਚ ਹੈੱਡ ਸਾਹਿਬ ਖੜੇ ਨੇ ਪਰਮਜੀਤ ਸਿੰਘ ਜੀ, ਤੁਸੀਂ ਦੇਖ ਰਹੇ ਹੋ, ਇਹ ਪੂਰਾ ਡਿਟੇਲ 'ਚ ਦੱਸਦੇ ਨੇ।
ਹਾਂਜੀ।
ਮੈਡਮ ਰਮਨ ਬੈਠੇ ਨੇ, ਪੂਰਾ ਡਿਟੇਲ 'ਚ ਦੱਸਦੇ ਨੇ।
ਹੂੰ।
ਸਾਡੇ ਜਿਹੜੇ ਮਾਲਕ ਨੇ ਇੱਥੇ ਦੇ ਮੋਰਿੰਡਾ ਸ਼ੋਰੂਮ ਦੇ ਸਰਦਾਰ ਬਲਵਿੰਦਰ ਸਿੰਘ ਜੀ, ਇਹ ਪੂਰਾ ਡਿਟੇਲ ਦੇ ਵਿੱਚ ਦੱਸਦੇ ਨੇ ਜਦੋਂ ਕਸਟਮਰ ਆਉਂਦਾ ਤਾਂ।
ਹੂੰ। ਹੂੰ। ਹਾਂਜੀ।
ਇਸ ਕਰਕੇ ਕੋਈ ਕਸਟਮਰ ਨੂੰ ਪਹਿਲਾਂ ਲੈ ਕੇ ਵੀ ਗਏ ਨੇ, ਉਹ ਚਾਹੇ ਮੋਰਿੰਡਾ ਵਾਸੀ ਨੇ ਜਿਨ੍ਹਾਂ ਨੂੰ ਨੇੜੇ ਪੈਂਦਾ, ਚਾਹੇ ਉਹ ਮੋਹਾਲੀ ਹੋਵੇ, ਚਾਹੇ ਕੁਰਾਲੀ ਹੋਵੇ, ਚਾਹੇ ਇਧਰੋਂ ਖਮਾਣੋ ਹੋਵੇ, ਕੋਈ ਵੀ ਏਰੀਆ ਹੋਵੇ ਉਹਦਾ, ਬਨੂੜ ਹੋਵੇ, ਉਹ ਮੋਰਿੰਡਾ ਸ਼ੋਰੂਮ ਦੇ ਵਿੱਚ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੇ।
ਹੂੰ।
ਹਾਂਜੀ, ਵਿਜ਼ਿਟ ਕਰਨ ਤੇ ਵੀ ਗਿਫਟ ਵਾਲਾ ਕੂਪਨ ਫ੍ਰੀ ਚ ਮਿਲਦਾ, ਗਰੰਟੀ ਨਾਲ ਗਿਫਟ ਨਿਕਲਦੀ ਨਿਕਲਦਾ।
ਤੇ ਬਾਕੀ ਜਿਹੜੇ ਗਿਆਰਾਂ ਅਮ, ਪਹਿਲੇ ਗਿਆਰਾਂ ਕਸਟਮਰ ਆਣਗੇ ਇਕੱਤੀ ਮਾਰਚ ਤੱਕ, ਜਿਹੜੇ ਨਾਮ ਨੇ ਉਹ ਚੱਲਦੇ ਪਏ ਨੇ।
ਉਹਨਾਂ ਨੂੰ ਦਸ ਕੇ ਦੇ ਨਾਲ ਅਸੀਂ ਹੀਟਰ ਫ੍ਰੀ ਦੇ ਰਹੇ ਹਾਂ।
ਠੀਕ ਹੈ।
ਇਹ ਸਭ ਨੂੰ ਦੇ ਰਹੇ ਹਾਂ। ਇਹਦੇ ਵਿੱਚੋਂ ਇਨਾਮ ਹੈ ਜਿਹੜਾ ਪੱਕਾ ਨਿਕਲ ਨਹੀਂ ਨਿਕਲਣਾ, ਇਹ ਖਾਲੀ ਨਹੀਂ ਜਾਊਗਾ।
ਹੂੰ। ਇਹ ਸਭ ਲਈ ਹੈ।
ਇਹ ਸਭ ਲਈ ਹੈ ਜੀ।
ਠੀਕ ਹੈ।
ਇਸ ਕਰਕੇ ਜਿਹੜੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ, ਆਪਣੇ ਆਮ ਪਰਿਵਾਰਾਂ ਦੇ ਲਈ, ਗਰੀਬਾਂ ਦੇ ਲਈ, ਵਿਚਾਰਿਆਂ ਦੇ ਲਈ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਉਹਨਾਂ ਤੱਕ ਪਹੁੰਚ ਜੇ।
ਪਹੁੰਚ ਜੀ ਮੋਰਿੰਡੇ ਸ਼ਹਿਰ ਦੇ ਵਿੱਚ ਪਹੁੰਚੇ ਸੁਖਪਾਲ ਸਰ ਉਹਨੂੰ ਸਾਡੇ ਨਾਲ ਮੌਜੂਦ ਨੇ। ਸਰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜਿਹੜੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਪਹਿਲਾਂ ਵੀ ਸਾਡੀਆਂ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੇ ਹੁਣ ਵੀ ਦਿੱਤਾ। ਅਸੀਂ ਸਰਹੰਦ ਸ਼ੋਰੂਮ ਚੋਂ ਮੋਰਿੰਡਾ ਸ਼ੋਰੂਮ ਦੇ ਵਿੱਚ ਪਹੁੰਚ ਗਏ ਹਾਂ। ਮੋਰਿੰਡੇ ਦੇ ਵਿੱਚ ਕਈ ਵਾਰ ਐਡਰੈਸ ਲੱਭਣ 'ਚ ਦਿੱਕਤ ਆ ਜਾਂਦੀ ਹੈ ਜੀ, ਉਸ ਕਰਕੇ ਆਪਾਂ ਤੁਸੀਂ ਇੱਕ ਵਾਰੀ ਉਹ ਨਜ਼ਰ ਮਰਾ ਦਿਓ ਵੀ ਇਹ ਮੋਰਿੰਡੇ ਦਾ ਜਿਹੜਾ ਮਹਾ ਰਾਣਾ ਪ੍ਰਤਾਪ ਚੌਂਕ ਹੈਗਾ, ਉਹ ਤੋਂ ਪਹਿਲਾਂ ਸ੍ਰੀ ਚਮਕੌਰ ਸਾਹਿਬ ਨੂੰ ਸਿੱਧਾ ਰਸਤਾ ਨਿਕਲ ਗਿਆ, ਮੋਰਿੰਡਾ ਰਾਈਟ ਸਾਈਡ ਮੁੜ ਜਾਂਦਾ, ਲੁਧਿਆਣਾ ਲੈਫਟ ਸਾਈਡ ਮੁੜ ਜਾਂਦਾ, ਚੰਡੀਗੜ੍ਹ ਰਾਈਟ ਸਾਈਡ।
ਹਾਂਜੀ।
ਔਰ ਇੱਥੋਂ ਲੈਫਟ ਸਾਈਡ ਖੱਬੇ ਮੁੜਨਾ ਆਪਾਂ ਮਹਾਰਾਜਾ ਰਾਣਾ ਪ੍ਰਤਾਪ ਚੌਂਕ ਤੋਂ।
ਅੱਛਾ, ਇਹ ਚੌਂਕ ਤੋਂ ਖੱਬੇ ਮੁੜਨਾ ਆਪਾਂ।
ਹਾਂਜੀ, ਇੱਥੋਂ ਖੱਬੇ ਮੁੜਨਾ।
ਠੀਕ ਹੈ ਜੀ।
ਤਾਂ ਬਿਲਕੁਲ ਸਾਡਾ ਜਿਹੜਾ ਈਜੀ ਲਾਈਫ ਸਟੋਰ ਹੈ, ਉਹ ਤੁਹਾਨੂੰ ਸ਼ੋਰੂਮ ਦਾ ਐਡਰੈਸ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ ਬੜਾ ਸੌਖਾ ਹੋ ਜੂ ਲੱਭਣਾ।
ਤੇ ਸਾਹਮਣੇ ਇਹ ਸ਼ੇਰਗਿੱਲ ਹਸਪੀਟਲ ਵੀ ਆ ਜਾਂਦਾ ਜੀ।
ਹਾਂਜੀ ਹਾਂ, ਇਹ ਤੁਸੀਂ ਇੱਕ ਵਾਰੀ ਨਜ਼ਰ ਮਰਵਾ ਦਿਓ ਕਿ ਬਿਲਕੁਲ ਸ਼ੇਰਗਿੱਲ ਮਲਟੀ ਸਪੈਸ਼ਲਿਸਟ ਹਸਪਤਾਲ ਆ ਗਿਆ। ਇਹਦੇ ਥੋੜ੍ਹਾ ਜਿਹਾ ਅੱਗੇ ਜਾ ਕੇ ਸਵਰਾਜ ਟਰੈਕਟਰ ਦੀ ਏਜੰਸੀ ਹੈ, ਉਹਦੇ ਓਪੋਜਿਟ ਖੱਬੇ ਪਾਸੇ ਆਪਣਾ ਸ਼ੋਰੂਮ ਹੈ।
ਹਾਂਜੀ।
ਆਪਾਂ ਸ਼ੋਰੂਮ ਤੇ ਪਹੁੰਚ ਗਏ ਹਾਂ। ਇਹ ਸਾਰੇ ਦਰਸ਼ਕ ਜੋ ਵੀਡੀਓ ਦੇਖ ਰਹੇ ਨੇ, ਐਡਰੈਸ ਬਹੁਤ ਸੌਖਾ ਹੈ ਲੱਭਣਾ।
ਹੂੰ
ਇਹ ਤੁਸੀਂ ਦੇਖ ਰਹੇ ਹੋ ਪੰਜਾਬ ਦਾ ਸਭ ਤੋਂ ਸਸਤਾ ਸਟੋਰ ਆ ਗਿਆ ਹੁਣ ਮੋਰਿੰਡਾ ਵਿੱਚ। ਮੋਰਿੰਡੇ ਪਹੁੰਚ ਗਏ ਹਾਂ।
ਹੂੰ
ਇੱਥੇ ਕੀ ਕੀ ਆਫਰਾਂ ਨੇ ਉਹ ਤੁਹਾਨੂੰ ਸਾਹਮਣੇ ਦਿਖਾਉਂਦੇ ਹਾਂ ਅਸੀਂ, ਤੇ ਆਪਾਂ ਅੰਦਰ ਚੱਲਦੇ ਹਾਂ ਸ਼ੋਰੂਮ ਦੇ ਅੰਦਰ ਜਾ ਕੇ।
ਆ ਜਾਓ, ਅੰਦਰ ਜਾ ਕੇ ਦੇਖਦੇ ਹਾਂ।
ਹਾਂ, ਇੱਥੇ ਇਸ ਸ਼ੋਰੂਮ ਦੇ ਵਿੱਚ ਆਫਰਾਂ ਲੱਗੀਆਂ ਹੋਈਆਂ ਨੇ, ਉਹ ਆਪਾਂ ਸਾਰਾ ਜਿਹੜਾ ਪ੍ਰੋਡਕਟ, ਵੱਡੀ ਗੱਲ ਹੁੰਦੀ ਹੈ ਕਿ ਪ੍ਰੋਡਕਟ ਤੇ ਕੁਆਲਿਟੀ ਵੀ ਦਿਖਾਉਣੀ ਤੇ ਦੇਖਣੀ ਬਹੁਤ ਜ਼ਰੂਰੀ ਹੁੰਦੀ ਹੈ।
ਹੂੰ ਹੂੰ ਹਾਂਜੀ।
ਆਪਾਂ ਇੱਥੇ ਛੋਟੀ ਆਈਟਮ ਤੋਂ ਹੀ ਨਜ਼ਰ ਮਾਰ ਲਓ।
ਹੂੰ
ਅੱਜ ਕਿਸੇ ਨੇ ਵੀ ਕੋਈ ਚੁੱਲ੍ਹਾ ਲੈਣਾ ਹੈ, ਇੰਡਕਸ਼ਨ ਲੈਣਾ ਹੈ ਔਰ ਗੀਜ਼ਰ ਲੈਣਾ, ਛੋਟਾ ਵੱਡਾ ਹੀਟਰ ਲੈਣਾ ਹੈ, ਸਰਦੀਆਂ ਦਾ ਟਾਈਮ ਹੈ।
ਹਾਂਜੀ।
ਉਸ ਤੋਂ ਬਾਅਦ ਉਧਰ ਛੋਟੀ ਆਈਟਮ ਜੀ ਦੇਖ ਲਓ ਤੁਸੀਂ, ਸਾਰੇ ਪ੍ਰੈਸ ਪਈ ਨੇ, ਬੋਤਲਾਂ ਪਈਆਂ ਨੇ, ਮਾਈਕਰੋ ਪਏ ਨੇ,
ਹੂੰ ਮਤਲਬ ਘਰ ਦੀ ਜਿੰਨੀ ਜ- ਲੋੜੀਂਦੀ ਚੀਜ਼ਾਂ ਸਾਰੇ ਮਿਲਣਗੇ ਸਟੋਰ ਦੇ ਵਿੱਚ।
ਸਾਰੀਆਂ ਮਿਲਣਗੀਆਂ ਜੀ ਤੁਹਾਨੂੰ ਇੱਥੋਂ। ਹੁਣ ਇੱਥੇ ਬੈੱਡ ਹੀ ਦੇਖ ਲਓ ਤੁਸੀਂ, ਬੈੱਡਾਂ ਦੇ ਵਿੱਚ ਜਿਹੜੀ ਆਫਰ ਹੈ ਬਹੁਤ ਜ਼ਬਰਦਸਤ ਹੈਗੀ। ਉਹ ਤੁਹਾਨੂੰ ਆਫਰਾਂ ਸਾਰੀਆਂ ਦਿਖਾ ਦਿੰਦੇ ਆ ਕਿ ਬੈੱਡ ਕੋਈ ਵੀ ਲੈਣਾ ਉਹਦੇ ਨਾਲ ਜਿਹੜੇ ਪਹਿਲੇ ਗਿਆਰਾਂ ਗਾਹਕ ਇਸ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਂਦੇ ਨੇ, ਲਾਈਕ ਫੋਲੋ, ਸਾਡਾ ਰੋਜੀ ਲਾਈਫ ਦਾ ਪੇਜ ਵੀ ਨਾਲ ਜਿਹੜਾ ਲਾਈਕ ਫੋਲੋ ਕਰ ਲੈਂਦੇ ਨੇ, ਉਹਨਾਂ ਨੂੰ ਅਸੀਂ ਹੀਟਰ ਦੇ ਰਹੇ ਹਾਂ ਮੋਰਿੰਡਾ ਦੇ ਵਿੱਚ ਵੀ ਪਹਿਲੇ ਗਿਆਰਾਂ ਕਸਟਮਰਾਂ ਨੂੰ।
ਹਾਂਜੀ ਹਾਂਜੀ ਹਾਂਜੀ। ਪਹਿਲੇ ਗਿਆਰਾਂ ਕਸਟਮਰਾਂ ਨੂੰ।
ਇਸ ਕਰਕੇ ਦੋਸਤੋ ਜਿਹੜੇ ਵੀਡੀਓ ਦੇਖ ਰਹੇ ਹੋ ਫਟਾਫਟ ਆ ਜਾਓ, ਚਾਹੇ ਕੋਈ ਵੀ ਬੈੱਡ ਲੈਣਾ ਉਹਨਾਂ ਨੇ।
ਹੂੰ ਹਾਂਜੀ।
ਔਰ ਤੁਸੀਂ ਬੈੱਡ ਦੇਖ ਰਹੇ ਹੋ ਕਿੰਨੇ ਸ਼ਾਨਦਾਰ ਆ ਔਰ ਕਿੰਨੇ ਜ਼ਬਰਦਸਤ ਆ। ਔਰ ਇਹਦੇ ਨਾਲ ਹੀ ਤੁਸੀਂ ਇੱਕ ਵਾਰੀ ਅਲਮਾਰੀਆਂ ਤੇ ਨਜ਼ਰ ਮਰਵਾ ਦਿਓ ਜੀ।
ਹੂੰ
ਇਹ ਸਾਰੀਆਂ ਜਿਹੜੀਆਂ ਅਲਮਾਰੀਆਂ ਨੇ ਭੱਠੀ ਪੇਂਟ ਨੇ, ਆਇਰਨ ਦੇ ਵਿੱਚ ਨੇ, ਵੁਡਨ ਦੇ ਵਿੱਚ ਨੇ, ਕੋਈ ਵੀ ਅਲਮਾਰੀ ਲੈ ਰਹੇ ਹੋ ਇਹਦੇ ਨਾਲ ਵੀ ਜਿਹੜਾ ਹੈਗਾ ਉਹ ਗਿਆਰਾਂ ਕਸਟਮਰਾਂ ਨੂੰ।
ਹੂੰ ਸਰ, ਗੱਲ ਕਰੀ ਜਿੱਦਾਂ ਬੈੱਡ ਆਪ ਤਿਆਰ ਕੀਤੇ ਜਾਂਦੇ ਨੇ, ਅਲਮਾਰੀ ਵੀ ਆਪ ਤਿਆਰ ਕੀਤੀ ਜਾਂਦੀ ਸਾਰੀਆਂ?
ਹਾਂਜੀ, ਜਿਹੜੀਆਂ ਕੁਛ ਆਈਟਮਾਂ ਨੇ ਕੁਛ ਅਸੀਂ ਜਿਹੜੀ ਮੈਨੂਫੈਕਚਰਿੰਗ ਆਪ ਕਰ ਰਹੇ ਹਾਂ, ਕੁਛ ਹਲੇ ਸਾਡਾ ਟਾਈ ਅਪ ਹੈ, ਤਾਂ ਉਹਦੇ ਕਰਕੇ ਜਿਵੇਂ ਹੁਣ ਤੁਸੀਂ ਆਹ ਅਲਮਾਰੀ ਲਾ ਲਓ, ਕਿੱਡੀ ਵੱਡੀ ਹੈ, ਸ਼ਾਨਦਾਰ ਜਿਹੜੀ ਅਲਮਾਰੀ ਹੈ ਔਰ ਛੇ ਫੁੱਟ ਦੀ, ਔਰ ਕਿੰਨੇ ਰੱਖਣੇ, ਇਹ ਸਿਰਫ ਉਹਦੀ ਕੱਟ ਕਟਾ ਕੇ ਛੇ ਹਜ਼ਾਰ ਅੱਠ ਸੌ 'ਚ ਹੀ ਪੈਂਦੀ ਹੈ।
ਹੂੰ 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 ਛੇ ਹਜ਼ਾਰ ਅੱਠ ਸੌ ਦੀ।
ਹਾਂਜੀ, ਕਿਲੋਆਂ ਦੇ ਭਾਅ ਨਾਲ ਲਾਈਏ ਤਾਂ ਉਹ ਛੇ ਹਜ਼ਾਰ ਅੱਠ ਸੌ ਦੀ ਰਹਿੰਦੀ ਹੈ।
ਹੂੰ ਹੂੰ
ਜਿਹੜੇ ਗੱਦੇ ਨੇਗੇ ਤੁਸੀਂ ਦੇਖ ਰਹੇ ਹੋ, ਸਿਰਫ ਗਿਆਰਾਂ ਸੌ ਤੋਂ ਗੱਦਾ ਜਿਹੜਾ ਸਟਾਰਟਿੰਗ ਹੋ ਜਾਂਦੀ ਹੈ।
ਮੈਂ ਤਾਂ ਉਹ ਵੀ ਗੱਦੇ ਰੱਖੇ ਜਿਹੜੇ ਬੈੱਡ ਵੀ ਬਣ ਜਾਂਦੇ, ਸੋਫਾ ਵੀ ਬਣ ਜਾਂਦੇ।
ਹਾਂ, ਸੋਫਾ ਕਮ ਬੈੱਡ ਇਹਨੂੰ ਕਹਿੰਦੇ ਨੇ, ਉਹ ਬੈੱਡ ਵੀ ਬਣ ਜਾਂਦਾ ਤੇ ਗੱਦਾ ਵੀ ਬਣ ਜਾਂਦਾ।
ਹੂੰ
ਕੋਈ ਚਾਰ ਰਿਸ਼ਤੇਦਾਰ ਆਏ ਨੇ, ਆਪਾਂ ਨੂੰ ਰਾਤ ਨੂੰ ਬੈੱਡ ਸਪੈਸ਼ਲ ਲਾਉਣ ਦੀ ਲੋੜ ਨਹੀਂ।
ਹੂੰ ਹਾਂਜੀ
ਇਸੇ ਤਰ੍ਹਾਂ ਆਰ ਓ, ਅੱਜ ਪਾਣੀ ਬਹੁਤ ਖਰਾਬ ਹੋ ਗਿਆ, ਤੁਸੀਂ ਆਰ ਓ ਦੇਖ ਰਹੇ ਹੋ।
ਹਾਂਜੀ।
ਇਹ ਮੋਰਿੰਡਾ ਸ਼ਹਿਰ ਦੇ ਵਿੱਚੋਂ, ਮੋਰਿੰਡਾ ਦੇ ਵਿੱਚ ਸਾਡਾ ਸ਼ੋਰੂਮ ਹੈ, ਉੱਥੋਂ ਤੁਹਾਨੂੰ ਸਿਰਫ ਇਕੱਤੀ ਸੌ ਨੱਬੇ ਦਾ ਮਿਲੂਗਾ।
ਇਕੱਤੀ ਸੌ ਨੱਬੇ ਰੁਪਏ ਦਾ।
ਹਾਂਜੀ, ਕੋਈ ਪਲਾਸਟਿਕ ਦੀ ਕੁਰਸੀ ਲੈਣੀ ਹੈ, ਪੂਰਾ ਮੋਰਿੰਡਾ, ਚੰਡੀਗੜ੍ਹ, ਮੋਹਾਲੀ ਕਿਤੇ ਘੁੰਮ ਕੇ ਆ ਜੇ, ਸਭ ਤੋਂ ਸਸਤੀ ਮੋਰਿੰਡਾ ਸ਼ਹਿਰ ਦੇ ਵਿੱਚ ਹੀ ਤੁਹਾਨੂੰ ਮਿਲਣੀ ਹੈ।
ਹੂੰ
ਇਸੇ ਤਰ੍ਹਾਂ ਵਾਸ਼ਿੰਗ ਮਸ਼ੀਨ ਹੈ, ਉਹ ਪਹਿਲੇ ਤੁਹਾਨੂੰ ਦੱਸਿਆ ਕਿ ਉਹਨਾਂ ਦੇ ਉੱਤੇ ਸਕੀਮ ਹੈਗੀ, ਨਾਲ ਇਹਦੇ ਸਕ੍ਰੈਚ ਮਿਲਦਾ ਇੱਕ।
ਵਾਸ਼ਿੰਗ ਮਸ਼ੀਨ ਦੇ ਨਾਲ।
ਹਾਂਜੀ, ਕੋਈ ਦਸ ਕੇ ਪੰਦਰਾਂ ਕੇ ਸਕੀਮ ਕਰ ਲੈਂਦਾ, ਉਹਦੇ ਨਾਲ ਤੁਹਾਨੂੰ ਸਕ੍ਰੈਚ ਮਿਲੂਗਾ।
ਹਾਂਜੀ ਹਾਂਜੀ
ਉਹ ਤੁਹਾਨੂੰ ਅੱਗੇ ਦਿਖਾਉਂਦੇ ਆ ਕਿ ਉਹਦੇ ਵਿੱਚ ਵੀ ਗਰੰਟੀ ਨਾਲ ਇਨਾਮ ਨਿਕਲਣੀ ਨਿਕਲਣਾ।
ਹੂੰ ਹੂੰ ਲੱਗਦਾ ਸਰ, ਜਿੱਦਾਂ ਸ਼ੋਰੂਮ ਹੈ, ਵਾਸ਼ਿੰਗ ਮਸ਼ੀਨਾਂ ਹੋ ਗਈਆਂ, ਆਪਣਾ ਸੋਫਾ ਸੈੱਟ ਹੋ ਗਿਆ, ਜਿੱਦਾਂ ਐਲ ਈ ਡੀ ਪੈਨਲ ਹੋ ਗਿਆ, ਐਲ ਈ ਡੀ, ਸਾਰਾ ਕੁਝ ਮਿਲਦਾ ਇੱਕੋ ਛੱਤ ਦੇ ਨੀਚੇ।
ਇੱਕੋ ਛੱਤ ਦੇ ਥੱਲੇ ਸਾਰੇ। ਇੱਕ ਵਾਰੀ ਸ਼ੋਰੂਮ ਸ਼ੋਰੂਮ 'ਚ ਨਜ਼ਰ ਮਰਵਾ ਦਿਓ ਜੀ। ਦੇਖੋ, ਛੇ ਹਜ਼ਾਰ ਨੌ ਸੌ ਤੋਂ ਸਾਡੀ ਵਾਸ਼ਿੰਗ ਮਸ਼ੀਨ ਹੈ ਜਿਹੜੀ ਸਟਾਰਟਅਪ ਹੋ ਜਾਂਦੀ ਹੈ, ਇਕੱਤੀ ਸੌ ਤੋਂ ਨੱਬੇ, ਇਕੱਤੀ ਸੌ ਨੱਬੇ ਦਾ ਆਰ ਓ ਸਟਾਰਟ ਹੋ ਜਾਂਦਾ ਹੈ।
ਹਾਂਜੀ ਹਾਂਜੀ
ਔਰ ਦੂਸਰੀ ਤੀਸਰੀ ਆਫਰ ਹੈ ਜਿਹੜੀ ਸਿਰਫ ਛੇ ਹਜ਼ਾਰ ਅੱਠ ਸੌ ਦੀ ਛੇ ਫੁੱਟੀ ਅਲਮਾਰੀ ਹੋ ਜਾਂਦੀ ਹੈ, ਹਨਾ, ਉਹ ਵੀ ਲੋਹੇ ਦੇ ਵਿੱਚ।
ਹੂੰ ਸਰ, ਕਿਸ਼ਤਾਂ ਦੇ ਉੱਪਰ ਵੀ ਹੋ ਜਾਂਦੀ, ਜਿੱਦਾਂ ਕਈ ਵਾਰ ਕਸਟਮਰ ਕਹਿੰਦੇ ਵੀ ਸਾਨੂੰ ਕਿਸ਼ਤਾਂ ਦੇ ਉੱਪਰ ਵੀ ਚਾਹੀਦਾ।
ਹਾਂਜੀ, ਇਹ ਬਹੁਤ ਵਧੀਆ ਸਵਾਲ ਕੀਤਾ। ਅੱਜ ਕੱਲ ਜਿਹੜਾ ਕਿਸ਼ਤਾਂ ਤੇ ਹੁੰਦਾ ਜ਼ਿਆਦਾਤਰ ਉਹ ਹੁੰਦਾ ਹੈਗਾ ਇਲੈਕਟ੍ਰੋਨਿਕ ਦਾ ਸਮਾਨ, ਪਰ ਸਾਡੇ ਤੁਹਾਨੂੰ ਬੈੱਡ, ਸੋਫਾ, ਇਹ ਜਿਹੜਾ ਪੈਨਲ ਹੈ, ਇਹ ਸਾਰਾ ਜਿਹੜਾ ਕਿਸ਼ਤਾਂ ਤੇ ਮਿਲ ਜੂਗਾ, ਕਿਸ਼ਤਾਂ ਤੇ ਮਿਲ ਜੂਗਾ।
ਹੂੰ ਹੂੰ ਕਿਸ਼ਤਾਂ ਤੇ ਵੀ ਮਿਲ ਜੂਗਾ।
ਹੁਣ ਤੁਸੀਂ ਦੇਖੋ, ਇਹ ਜਿਹੜੀ ਐਲ ਈ ਡੀ ਕੇ ਸੀ ਆਈ ਦੀ ਹੋਊਗੀ, ਉਹਦੇ ਨਾਲ ਤੁਸੀਂ ਸਾਰੇ ਜਿਹੜੇ ਪੈਨਲ ਦੇਖ ਰਹੇ ਹੋ ਕਲਰਫੁੱਲ, ਔਰ ਜਿਹੜਾ ਮਰਜ਼ੀ ਉਹਦੀ ਪਸੰਦ ਦਾ ਉਹ ਇੱਕ ਰੁਪਏ 'ਚ ਦੇ ਰਿਹਾ, ਸਿਰਫ ਇੱਕ ਰੁਪਏ 'ਚ।
ਇੱਕ ਇੱਕ ਰੁਪਏ ਦੇ ਵਿੱਚ ਕੁਝ ਵੀ ਨਹੀਂ ਮਿਲਦਾ ਜੀ।
ਹਾਂ, ਇੱਕ ਰੁਪਏ 'ਚ ਤਾਂ ਆਪਾਂ ਨੂੰ ਪਤਾ ਕੋਈ ਲੱਕੜ ਦਾ ਟੁਕੜਾ ਵੀ ਨਹੀਂ ਦਿੰਦਾ।
ਹੂੰ
ਇਹ ਐਡਾ ਵੱਡਾ ਜਿਹੜਾ ਪੈਨਲ ਹੈ ਤੁਸੀਂ ਦੇਖ ਰਹੇ ਹੋ, ਇਹ ਜੋ ਕਿਹੜਾ ਮਰਜ਼ੀ ਕਲਰ ਲੈ ਲੇ, ਸਿਲੈਕਟ ਕਰ ਲੇ।
ਹੂੰ
ਇੱਥੇ ਸੋਫੇ ਦੇਖ ਲਓ ਤੁਸੀਂ, ਸੋਫੇ ਪਏ ਨੇ, ਪੰਜ ਸੀਟਰ ਲੈ ਲਓ, ਇੱਧਰ ਆ ਜਾਓ ਜੀ, ਸੱਤ ਸੀਟਰ ਲੈ ਲਓ ਕੋਈ ਵੀ, ਔਰ ਨੌ ਸੀਟਰ।
ਹਾਂਜੀ ਹੂੰ ਮਤਲਬ ਕਸਟਮਰ ਦੀ ਚੁਆਇਸ ਹੈ, ਆਪਣੇ ਕਲਰ ਵਗੈਰਾ ਚੂਜ਼ ਕਰ ਸਕਦੇ ਨੇ ਤੇ ਜਿੱਦਾਂ ਮਰਜ਼ੀ ਮਤਲਬ ਕਿ ਸੋਫਾ ਸੈੱਟ ਚੂਜ਼ ਕਰ ਸਕਦੇ ਨੇ।
ਹਾਂਜੀ ਹਾਂ ਬਿਲਕੁਲ, ਇਹ ਹੀਟਰ ਪਏ ਨੇ ਤੁਸੀਂ ਦੇਖ ਰਹੇ ਹੋ ਸੋਫਿਆਂ ਦੇ ਉੱਪਰ ਵੀ। ਪਹਿਲੇ ਗਿਆਰਾਂ ਕਸਟਮਰ ਆ ਜਾਓ ਫਟਾਫਟ, ਪਰ ਸਕ੍ਰੈਚ ਉਹਨਾਂ ਨਾਲ ਮਿਲਣਾ ਹੀ ਮਿਲਣਾ।
ਹੂੰ ਮਿਲਣਾ ਹੀ ਮਿਲਣਾ, ਚਾਹੇ ਸੋਫਾ ਲਓ, ਚਾਹੇ ਵਾਸ਼ਿੰਗ ਮਸ਼ੀਨ ਲਓ, ਫਰਿੱਜ ਲਓ, ਚਾਹੇ ਕੂਲਰ ਲਓ, ਬੈੱਡ ਲਓ ਤੇ ਅਲਮੀਰਾ ਵਗੈਰਾ ਲਓ।
ਦਸ ਕੇ ਪੰਦਰਾਂ ਕੇ ਕੂਲਰ ਲਓ, ਹਾਂ ਕੋਈ ਵੀ ਆਈਟਮ ਲੈ ਲਓ, ਇੱਕੋ ਛੱਤ ਥੱਲੇ ਤੁਹਾਨੂੰ ਮਿਲਣ ਵਾਲਾ, ਚਾਹੇ ਤੁਸੀਂ ਫਰਿੱਜ ਲੈ ਲਓ, ਹਨਾ, ਕੋਈ ਆਈਟਮ ਲੈ ਲਓ, ਹਰੇਕ ਦੇ ਨਾਲ ਜਿਹੜੀ ਤੁਹਾਨੂੰ ਆਫਰ ਹੈ ਉਹ ਮਿਲੂਗੀ।
ਹੂੰ
ਆਪਾਂ ਬਾਕੀ ਜਿਹੜੀ ਹੋਰ ਸਕ੍ਰੈਚ ਦੀ ਆਫਰ ਹੈ ਤੇ ਹੋਰ ਕੂਪਨ ਦੀ ਆਫਰ ਹੈ, ਉਹ ਤੁਹਾਨੂੰ ਜਿਹੜਾ ਅੱਗੇ ਦਿਖਾ ਦਿੰਨੇ ਆ ਆਪਾਂ ਫਰੰਟ ਤੇ।
ਹੂੰ ਹੂੰ
ਇਹ ਮੋਰਿੰਡਾ ਵਾਸੀਆਂ ਲਈ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਇਕੱਤੀ ਮਾਰਚ ਨੂੰ ਅਸੀਂ ਇੱਕ ਤਾਂ ਮੋਟਰਸਾਈਕਲ ਕੱਢ ਰਹੇ ਹਾਂ ਜੀ, ਫ੍ਰੀ ਦੇ ਵਿੱਚ ਉਹਦਾ ਕੂਪਨ ਦੇ ਰਹੇ ਹਾਂ।
ਹਾਂਜੀ ਹਾਂਜੀ
ਦੂਸਰਾ, ਜਿਹੜਾ ਸਾਡੇ ਸ਼ੋਰੂਮ ਤੇ ਆ ਗਏ ਪਹਿਲੇ ਗਿਆਰਾਂ ਕਸਟਮਰਾਂ ਨੂੰ ਅਸੀਂ ਨਾਲ ਪ੍ਰੋਡਕਟ ਦੇ ਦਸ ਕੇ ਦੇ ਨਾਲ ਹੀਟਰ ਦੇ ਰਹੇ ਹਾਂ।
ਹੂੰ ਹਾਂਜੀ
ਔਰ ਉਸ ਤੋਂ ਬਾਅਦ ਅਸੀਂ ਜਿਹੜਾ ਵੀ ਕਸਟਮਰ ਆਇਆ ਪੰਦਰਾਂ ਕੇ ਦਾ ਪੂਰੀ ਕਰ ਲੈਂਦਾ ਆਪਣਾ ਸਿਸਟਮ, ਉਹਦੇ ਨਾਲ ਅਸੀਂ ਕੀ ਕਰ ਰਹੇ ਹਾਂ, ਜਿਵੇਂ ਸਕੂਟਰੀ, ਗੋਲਡ ਕੋਇਨ, ਕੋਈ ਕੂਲਰ ਹੋ ਗਿਆ, ਵਾਸ਼ਿੰਗ ਮਸ਼ੀਨ ਹੋ ਗਿਆ, ਫਰਿੱਜ ਹੋ ਗਿਆ, ਗੀਜ਼ਰ ਹੋ ਗਿਆ, ਮੋਬਾਈਲ ਹੋ ਗਿਆ, ਇਹ ਕੈਟਲ ਹੋ ਗਈ, ਇਹ ਸਾਰੀਆਂ ਆਈਟਮਾਂ ਦੇ ਵਿੱਚੋਂ ਗਰੰਟੀ ਨਾਲ ਉਹਨੂੰ ਨਿਕਲਣੀ ਨਿਕਲਣਾ ਜੀ।
ਹੂੰ ਹਾਂਜੀ ਨਹੀਂ, ਪੱਕੀ ਗੱਲ ਹੈ ਜੀ, ਮਿਲੂਗਾ ਇਹ?
ਇਹ ਸੌ ਪਰਸੈਂਟ ਹੈ ਜੀ, ਇੱਕ ਸੌ ਇੱਕ ਪਰਸੈਂਟ ਹੈ।
ਠੀਕ ਹੈ।
ਪਹਿਲੀ ਵਾਰ ਹੋ ਰਿਹਾ ਕਿ ਕਿਸੇ ਦਾ ਵੀ ਸਕ੍ਰੈਚ ਹੈ ਜਿਹੜਾ ਉਹ ਖਾਲੀ ਨਹੀਂ ਜਾਊਗਾ।
ਹੂੰ ਤੇ ਮੋਰਿੰਡੇ ਸ਼ਹਿਰ ਦੇ ਇਲਾਕਾ ਨਿਵਾਸੀ ਜਿੰਨੇ ਵੀ ਪਿੰਡਾਂ ਵਾਲੇ, ਉਹਨਾਂ ਨੂੰ ਫਾਇਦਾ ਹੋਊਗਾ ਇਸ ਚੀਜ਼ ਦਾ।
ਬਹੁਤ ਵੱਡਾ ਫਾਇਦਾ। ਹਾਂਜੀ ਹਾਂ, ਤੁਸੀਂ ਇਹ ਦੇਖੋ, ਇਹ ਸਕ੍ਰੈਚ ਹੈ, ਜਦੋਂ ਕਸਟਮਰ ਇੱਥੇ ਆ ਕੇ ਸਕ੍ਰੈਚ ਕਰੂਗਾ ਤਾਂ ਇਹਦੇ ਵਿੱਚੋਂ ਇਨਾਮ ਹੈ ਜਿਹੜਾ ਉਹ ਨਿਕਲਣੀ ਨਿਕਲਣਾ।
ਹਾਂਜੀ ਹਾਂਜੀ ਇਹ ਸਕਰੈਚ ਵਿੱਚੋਂ।
ਹਾਂਜੀ, ਇਹ ਸਕ੍ਰੈਚ ਦੇ ਵਿੱਚੋਂ ਉਹਦੇ ਕੋਲੇ ਕਟਾਉਣ ਨੂੰ ਨਹੀਂ ਕੋਈ ਆਈਟਮ ਹੈਗੀ, ਇਹਦੇ ਵਿੱਚ ਉਹਨੂੰ ਅਪ ਟੂ ਗਿਆਰਾਂ ਹਜ਼ਾਰ ਤੱਕ ਕੈਸ਼ਬੈਕ ਨਿਕਲਣੀ ਨਿਕਲਣਾ।
ਠੀਕ ਹੈ। ਹਾਂਜੀ ਗਿਆਰਾਂ ਹਜ਼ਾਰ ਰੁਪਏ ਤੱਕ।
ਹਾਂਜੀ, ਇਹ ਵੀ ਖਾਲੀ ਨਹੀਂ ਜਾਊਗਾ।
ਹਾਂਜੀ
ਤੁਸੀਂ ਦੇਖੋ ਕਿੱਡੀ ਤਗੜੀ ਸਕੀਮ ਹੈ, ਇਹ ਵੀ ਖਾਲੀ ਨਹੀਂ ਜਾਂਦਾ, ਇਹ ਵੀ ਖਾਲੀ ਨਹੀਂ ਜਾਂਦਾ,
ਹਾਂਜੀ ਤੇ ਕਈ ਵਾਰ ਇਦਾਂ ਹੁੰਦਾ ਨਾ ਵੀ ਕੂਪਨ ਹੁੰਦੇ ਨੇ ਵੀ ਖਾਲੀ ਵੀ ਅਗਲੀ ਵਾਰ ਮਤਲਬ ਕਿ ਉਹ ਕਰਦੇ ਆ, ਟਰਾਈ ਕਰਦੇ ਆ ਵੀ ਇੱਦਾਂ ਖਾਲੀ ਹੋ
ਖਾਲੀ ਚਲੇ ਜਾਂਦੇ ਨੇ। ਹਾਂਜੀ ਹਾਂ, ਹੁਣ ਇਹੀ ਤਾਂ ਸਾਡਾ ਰਿਕਾਰਡ ਹੈ ਜੀ ਕਿ ਆਹ ਦੇਖੋ, ਆਹ ਜਿਹੜਾ ਕੂਪਨ ਇੱਕ ਨਾਲ ਅਸੀਂ ਫ੍ਰੀ ਦੇਵਾਂਗੇ, ਇਹਦੇ ਵਿੱਚੋਂ ਵੀ ਇੱਕ ਸੌ ਇੱਕ ਪਰਸੈਂਟ ਉਹਨੂੰ ਗਿਫਟ ਨਿਕਲਣਾ ਹੀ ਨਿਕਲਣਾ ਹੈ।
ਇਹ ਕਿਹੜਾ ਕੂਪਨ ਹੈ?
ਇਹ ਵੀ ਖਾਲੀ ਨਹੀਂ ਜਾਊਗਾ। ਜਿਹੜਾ ਕਸਟਮਰ ਉਰੇ ਸਾਡੇ ਗੇੜਾ ਮਾਰਨ ਆ ਗਿਆ, ਸ਼ੋਰੂਮ 'ਚ ਸਾਡਾ ਸਮਾਨ ਦੇਖਣਾ ਹੈ, ਰੱਬ ਦਾ ਰੂਪ ਹੁੰਦਾ ਹੈ ਕਸਟਮਰ ਜਿਹੜਾ ਗਾਹਕ ਗ੍ਰਾਹਕ ਹੁੰਦਾ ਤਾਂ ਜਾਂ ਸਮਾਨ ਲੈ ਕੇ ਗਿਆ ਉਹਨੂੰ ਵੀ ਮਿਲਣਾ।
ਓਕੇ। ਹੂੰ। ਹਾਂਜੀ ਹਾਂਜੀ।
ਔਰ ਜਿਹੜਾ ਸਾਡੇ ਸ਼ਾਪਿੰਗ ਕਰਕੇ ਗਿਆ, ਇਹ ਇਕੱਤੀ ਮਾਰਚ ਨੂੰ ਅਸੀਂ ਮੋਟਰਸਾਈਕਲ ਕੱਢ ਰਹੇ ਹਾਂ।
ਇਕੱਤੀ ਮਾਰਚ ਮੋਟਰਸਾਈਕਲ।
ਹਾਂ, ਇਹ ਵੀ ਸੌ ਪਰਸੈਂਟ ਜਿਹੜਾ ਕੱਢਣਾ ਹੀ ਕੱਢਣਾ ਹੈ।
ਹਾਂਜੀ।
ਔਰ ਇਹ ਇਹ ਕੂਪਨ ਵੀ ਉਹਨੂੰ ਨਾਲ ਫ੍ਰੀ ਮਿਲੂਗਾ, ਕੋਈ ਵੀ ਸਮਾਨ ਲੈ ਕੇ ਜਾਵੇ।
ਚਾਹੇ ਕੋਈ ਵੀ ਸਮਾਨ ਲੈ ਕੇ ਜਾਓ। ਠੀਕ ਹੈ।
ਔਰ ਐਡੀ ਵੱਡੀ ਆਫਰ ਮੇਰਾ ਖਿਆਲ ਹੈ ਵੀ ਪੂਰੇ ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋ ਰਹੀ ਹੈ।
ਹੂੰ
ਸਰਹੰਦ ਸ਼ੋਰੂਮ ਦੇ ਵਿੱਚ ਆ ਜੇ ਸਾਡੇ, ਮੋਰਿੰਡਾ ਸ਼ੋਰੂਮ ਦੇ ਵਿੱਚ ਆ ਜੇ ਔਰ ਭਵਾਨੀਗੜ੍ਹ ਸ਼ੋਰੂਮ ਦੇ ਵਿੱਚ ਆ ਜੇ, ਭੀਖੀ ਸਾਡਾ ਕਮਿੰਗ ਸੂਨ ਦੇ ਵਿੱਚ ਹੈ, ਅਗਲੇ ਮਹੀਨੇ ਚੱਲ ਪਊਗਾ।
ਹੂੰ ਹੂੰ।
ਤਾਂ ਇਹ ਸਾਰੇ ਸ਼ੋਰੂਮਾਂ ਦੇ ਵਿੱਚ ਇਹ ਜਿਹੜੀ ਸਕੀਮ ਅਸੀਂ ਲਾਗੂ ਕਰ ਦਿੱਤੀ ਗਈ ਹੈ।
ਠੀਕ ਹੈ ਜੀ। ਹਾਂਜੀ।
ਕੋਈ ਵੀ ਆ ਰਿਹਾ ਤਾਂ ਇਹ ਨਾਲ ਸਕ੍ਰੈਚ ਕਰਕੇ ਲੈ ਕੇ ਜਾਵੇ, ਗਰੰਟੀ ਨਾਲ ਇਨਾਮ ਨਿਕਲਣੀ ਨਿਕਲਣਾ।
ਹੂੰ ਹੂੰ।
ਜਿਹਦੇ ਕੋਲੇ ਕਟਾਉਣ ਨੂੰ ਨਹੀਂ ਹੈਗਾ, ਕੈਸ਼ਬੈਕ ਗਰੰਟੀ ਨਾਲ ਨਿਕਲਣੀ ਨਿਕਲਣਾ, ਅਪ ਟੂ ਮੌਕੇ ਤੇ ਦਿੱਤਾ ਜਾਊਗਾ ਜੀ।
ਲੁਕਾਉਣੇ ਵਾਲੀ ਕੋਈ ਚੀਜ਼ ਨਹੀਂ, ਮੌਕੇ ਤੇ ਸਕ੍ਰੈਚ ਕੀਤੇ ਜਾਣਗੇ।
ਇੱਥੇ ਹੀ ਪਏ ਨੇ ਟੇਬਲ ਤੇ, ਜਦੋਂ ਗ੍ਰਾਹਕ ਆਵੇ ਉਹ ਦੇਖੇ ਵੀ ਉਹ ਜਿਹੜੇ ਜੋ ਕੈਸ਼ਬੈਕ ਨਿਕਲਦਾ ਜੀ ਉਹ ਕੂਪਨ, ਔਰ ਜਿਹੜੇ ਚੋਂ ਇਨਾਮ ਨਿਕਲਦਾ ਉਹ ਕੂਪਨ ਗਰੰਟੀ ਨਾਲ ਅਪ ਟੂ ਗਿਆਰਾਂ ਹਜ਼ਾਰ ਤੱਕ ਆਉਂਦਾ।
ਹੂੰ ਹੂੰ। ਤੇ ਜਿੱਦਾਂ ਕਸਟਮਰ ਸ਼ੋਰੂਮ ਦੇ ਵਿੱਚ ਮੋਰਿੰਡੇ ਇੱਥੇ ਪਹੁੰਚਣਗੇ, ਪੂਰਾ ਸਮਝਾਇਆ ਜਾਊਗਾ, ਪੂਰਾ ਟੀਮ ਵਰਕ ਹੋਊਗਾ ਜੀ।
ਪੂਰਾ ਟੀਮ ਵਰਕ ਹੋਊਗਾ। ਜਿਵੇਂ ਸਾਡੇ ਬ੍ਰਾਂਚ ਹੈੱਡ ਸਾਹਿਬ ਖੜੇ ਨੇ ਪਰਮਜੀਤ ਸਿੰਘ ਜੀ, ਤੁਸੀਂ ਦੇਖ ਰਹੇ ਹੋ, ਇਹ ਪੂਰਾ ਡਿਟੇਲ 'ਚ ਦੱਸਦੇ ਨੇ।
ਹਾਂਜੀ।
ਮੈਡਮ ਰਮਨ ਬੈਠੇ ਨੇ, ਪੂਰਾ ਡਿਟੇਲ 'ਚ ਦੱਸਦੇ ਨੇ।
ਹੂੰ
ਸਾਡੇ ਜਿਹੜੇ ਮਾਲਕ ਨੇ ਇੱਥੇ ਦੇ ਮੋਰਿੰਡਾ ਸ਼ੋਰੂਮ ਦੇ ਸਰਦਾਰ ਬਲਵਿੰਦਰ ਸਿੰਘ ਜੀ, ਇਹ ਪੂਰਾ ਡਿਟੇਲ ਦੇ ਵਿੱਚ ਦੱਸਦੇ ਨੇ ਜਦੋਂ ਕਸਟਮਰ ਆਉਂਦਾ ਤਾਂ।
ਹੂੰ। ਹੂੰ। ਹਾਂਜੀ।
ਇਸ ਕਰਕੇ ਕੋਈ ਕਸਟਮਰ ਨੂੰ ਪਹਿਲਾਂ ਲੈ ਕੇ ਵੀ ਗਏ ਨੇ, ਉਹ ਤੁਹਾਨੂੰ ਮੈਂ ਫੋਟੋਆਂ ਦੇ ਦੂੰਗਾ, ਜਿਨ੍ਹਾਂ ਨੂੰ ਐਕਟਿਵਾ ਨਿਕਲੀ ਜਾਂ ਜਿਨ੍ਹਾਂ ਨੂੰ ਗੀਜ਼ਰ ਨਿਕਲਿਆ, ਜਿਨ੍ਹਾਂ ਨੂੰ ਮੋਰਿੰਡੇ ਦੇ ਵਿੱਚ ਹੀ ਦੋ ਕੂਲਰ ਨਿਕਲੇ ਥਾਰ ਕੋਈ ਪ੍ਰੋਡਕਟ ਲੈ ਕੇ ਗਏ ਸੀਗੇ, ਉਹ ਸਾਰਾ ਤੁਸੀਂ ਆ ਦਰਸ਼ਕਾਂ ਨੂੰ ਨਾਲ ਇਹਦੀ ਫੋਟੋ ਲਾ ਦਿਓ, ਦੇਖ ਲੈਣਗੇ।
ਹੂੰ ਹੂੰ। ਠੀਕ ਹੈ ਜੀ। ਹੂੰ। ਨਾਲ ਲਾ ਦਿੰਦੇ।
ਹਾਂਜੀ, ਉਹਨਾਂ ਨੰਬਰ ਵੀ ਦੇ ਦਾਂਗੇ ਆਪਾਂ।
ਹੂੰ।
ਤਾਂ ਇਸ ਕਰਕੇ ਜਿਹੜਾ ਮੋਰਿੰਡਾ ਵਾਸੀ ਨੇ, ਜਿਨ੍ਹਾਂ ਨੂੰ ਨੇੜੇ ਪੈਂਦਾ, ਚਾਹੇ ਉਹ ਮੋਹਾਲੀ ਹੋਵੇ, ਚਾਹੇ ਕੁਰਾਲੀ ਹੋਵੇ, ਚਾਹੇ ਇਧਰੋਂ ਖਮਾਣੋ ਹੋਵੇ, ਕੋਈ ਵੀ ਏਰੀਆ ਹੋਵੇ ਉਹਦਾ, ਬਨੂੜ ਹੋਵੇ, ਉਹ ਮੋਰਿੰਡਾ ਸ਼ੋਰੂਮ ਦੇ ਵਿੱਚ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੇ।
ਜ਼ਰੂਰ ਪਹੁੰਚੋ।
ਹਾਂਜੀ, ਵਿਜ਼ਿਟ ਕਰਨ ਤੇ ਵੀ ਗਿਫਟ ਵਾਲਾ ਕੂਪਨ ਫ੍ਰੀ ਚ ਮਿਲਦਾ, ਗਰੰਟੀ ਨਾਲ ਗਿਫਟ ਨਿਕਲਦੀ ਨਿਕਲਦਾ।
ਹਾਂਜੀ। ਤੇ ਬਾਕੀ ਜਿਹੜੇ ਗਿਆਰਾਂ ਅਮ, ਪਹਿਲੇ ਗਿਆਰਾਂ ਕਸਟਮਰ ਆਣਗੇ ਇਕੱਤੀ ਮਾਰਚ ਤੱਕ, ਜਿਹੜੇ ਨਾਮ ਨੇ ਉਹ ਚੱਲਦੇ ਪਏ ਨੇ।
ਉਹਨਾਂ ਨੂੰ ਟੈਨ ਕੇ ਦੇ ਨਾਲ ਅਸੀਂ ਹੀਟਰ ਫ੍ਰੀ ਦੇ ਰਹੇ ਹਾਂ, ਇਹ ਸਭ ਨੂੰ ਦੇ ਰਹੇ ਹਾਂ।
ਠੀਕ ਹੈ।
ਇਹਦੇ ਵਿੱਚੋਂ ਇਨਾਮ ਹੈ ਜਿਹੜਾ ਪੱਕਾ ਨਿਕਲ ਨਹੀਂ ਨਿਕਲਣਾ, ਇਹ ਖਾਲੀ ਨਹੀਂ ਜਾਊਗਾ, ਇਹ ਸਭ ਲਈ ਹੈ ਜੀ।
ਹੂੰ। ਇਹ ਸਭ ਲਈ ਹੈ।
ਇਸ ਕਰਕੇ ਜਿਹੜੇ ਦਰਸ਼ਕ ਵੀਡੀਓ ਨੂੰ ਦੇਖ ਰਹੇ ਨੇ, ਆਪਣੇ ਆਮ ਪਰਿਵਾਰਾਂ ਦੇ ਲਈ, ਗਰੀਬਾਂ ਦੇ ਲਈ, ਵਿਚਾਰਿਆਂ ਦੇ ਲਈ ਵੀਡੀਓ ਸ਼ੇਅਰ ਕਰਦੇ ਤਾਂ ਕਿ ਉਹਨਾਂ ਤੱਕ ਪਹੁੰਚ ਜੇ।
ਠੀਕ ਹੈ।
ਪੁੰਨ ਬਹੁਤ ਵੱਡਾ ਜੀ, ਕਿਸੇ ਨਾ ਕਿਸੇ ਨੇ ਕੋਈ ਚੀਜ਼ ਲੈਣੀ ਹੈ।
ਪਹੁੰਚ ਜਾਵੇ। ਹੂੰ
ਹੁਣ ਵਾਸ਼ਿੰਗ ਮਸ਼ੀਨ ਦੇਖੋ ਛੇ ਹਜ਼ਾਰ ਨੌ ਸੌ ਦੀ ਪੈਂਦੀ ਹੈ ਔਰ ਇਕੱਤੀ ਸੌ ਨੱਬੇ ਦਾ ਆਰਓ ਪੈਂਦਾ ਹੈ, ਔਰ ਐਲ ਈ ਡੀ ਦੇ ਨਾਲ ਜਿਹੜਾ ਐਡਾ ਵੱਡਾ ਪੈਨਲ ਫ੍ਰੀ ਮਿਲ ਰਿਹਾ ਹੈ ਨਾ।
ਹੂੰ। ਹਾਂਜੀ। ਹੂੰ।
ਐਡੀਆਂ ਵੱਡੀਆਂ ਸਕੀਮਾਂ ਜਿਹੜੀਆਂ ਹੈਗੀਆਂ ਹੋਰ ਕਿਤੋਂ ਵੀ ਨਹੀਂ ਮਿਲਦੀਆਂ, ਪੂਰੇ ਪੰਜਾਬ 'ਚ ਕਿਤੇ ਵੀ ਗੇੜਾ ਦੇ ਲਈਏ।
ਹਾਂਜੀ। ਹੂੰ।
ਇਸ ਕਰਕੇ ਦਰਸ਼ਕੋ ਜੋ ਵੀਡੀਓ ਦੇਖ ਰਹੇ ਹੋ ਤਾਂ ਅੱਗੇ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਕਿਸੇ ਗਰੀਬ ਆਦਮੀ ਦਾ ਫਾਇਦਾ ਹੋ ਜੇ ਪੰਜਾਬ ਦੇ ਵਿੱਚ।
ਹੂੰ।
ਬਾਕੀ ਨੰਬਰਦਾਰ ਸਾਹਿਬ ਤੁਹਾਨੂੰ ਇੱਥੇ ਮਿਲਣਗੇ, ਸ਼ੋਰੂਮ ਦੇ ਜੋ ਮਾਲਕ ਨੇਗੇ, ਇਹਨਾਂ ਨੂੰ ਮਿਲ ਕੇ ਜਾਓਗੇ ਤਾਂ ਵੈਸੇ ਹੀ ਰੂਹ ਖੁਸ਼ ਹੋ ਜਾਂਦੀ ਹੈ ਜੀ।
ਹਾਂਜੀ।
ਸਾਰੇ ਦਰਸ਼ਕ ਜੋ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।